ਹਾਂਜੀ ਬਾਈ ਜੀ, ਕੀ ਹਾਲ ਚਾਲ ਆ? ਸਵਾਗਤ ਕਰਦੇ ਆ YouTube channel royal animal ਤੇ। ਮਿੱਤਰੋ, ਆਪਾਂ ਪਹੁੰਚੇ ਆ ਜਗਰਾਉਂ ਮੰਡੀ ਤੇ, ਦਿਨ ਵੀਰਵਾਰ 27 ਤਰੀਕ ਨੂੰ। 27 28 ਨੂੰ ਮੇਲਾ ਅੱਗੇ ਪੂਰਾ ਭਰ ਜਾਂਦਾ, ਪਰ ਮੌਸਮ ਖਰਾਬ ਹੋਣ ਕਰਕੇ ਬਈ ਮੰਡੀ ਇਸ ਟਾਈਮ ਥੋੜ੍ਹਾ ਜਿਹਾ ਲੇਟ ਹੋਊਗੀ ਤੇ 1-2 ਤਰੀਕ ਨੂੰ ਮੇਰੇ ਹਿਸਾਬ ਨਾਲ ਮੰਡੀ ਭਰੂ, ਕਿਉਂਕਿ 27 28 ਨੂੰ ਅੱਗੇ ਮੰਡੀ ਪੂਰੀ ਭਰੀ ਹੁੰਦੀ ਆ। ਪਰ ਇਸ ਟਾਈਮ ਆ ਫਰਵਰੀ ਦੇ ਵਿੱਚ 2025 ਚ ਮੰਡੀ ਖਾਲੀ ਆ ਸਾਰੀ। ਗਿਣਤੀ ਦੇ ਘੋੜੇ ਪਹੁੰਚੇ ਆ ਹਜੇ, ਮਤਲਬ 6-7 ਘੋੜੇ ਪਹੁੰਚੇ ਨੇ। ਤੇ ਆ ਫਤਿਹ ਜੰਗ ਖੜਾ ਜੀ, ਜਬਰ ਜੰਗ ਦਾ ਬੱਚਾ, ਬਹੁਤ ਸੋਹਣਾ ਸ਼ੋਅ ਕੁਆਲਿਟੀ ਬੱਚਾ ਇਹ। ਇਹਦੀ 31,000 ਫੀਸ ਆ ਬਾਈ ਜੀ।
ਪਰ ਪਹਿਲੀ ਵਾਰੀ ਦੇਖਿਆ ਵਾ।
ਤੇ ਇਹ ਘੋੜਾ ਖੜਾ ਇੱਕ ਮੰਡੀ ਦੇ ਵਿੱਚ ਹਜੇ ਤੱਕ ਪਹੁੰਚਿਆ ਆ, ਤੇ ਇੱਕ ਸਵਰਾਜ ਘੋੜਾ ਖੜਾ ਜੀ, ਤੇ ਦੋ ਤਿੰਨ ਹੋਰ ਘੋੜੇ ਨੇ ਜੋ ਨਾਮੀ ਘੋੜੇ ਆਏ ਹੋਏ ਨੇ। ਪਰ ਲੱਗਦਾ ਮੰਡੀ ਅੱਜ 28 ਨੂੰ ਜੇ ਧੁੱਪ ਲੱਗ ਗਈ ਤਾਂ ਵਧੀਆ ਮੰਡੀ ਭਰੂਗੀ, ਨਹੀਂ ਤਾਂ ਫਿਰ 1-2 ਨੂੰ ਤਾਂ ਮੰਡੀ ਹੋਊ, ਫੁੱਲ ਹੋਊਗੀ ਜੀ। ਆ ਜਾਓ ਮਿੱਤਰੋ, ਆਪਾਂ ਸਾਰੀ ਮੰਡੀ ਦਾ ਗੇੜਾ ਕੱਢਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਵਿੱਚ ਬਾਈ ਇੱਕ ਗਾਣੇ ਵੀ ਸੁਣਾਉਂਦਾ ਸੀ, ਆਪਾਂ ਗਾਣੇ ਸੁਣੇ, ਬਹੁਤ ਸਿਰਾ ਕਰਾਇਆ ਉਹਨੇ। ਗਾਂਹ ਜਾ ਕੇ ਸੁਣਿਓ ਤੁਸੀਂ ਬਾਈ ਦਾ ਗਾਣਾ, ਬਹੁਤ ਸੋਹਣਾ ਗਾਣਾ ਗਾਇਆ। ਤੇ ਜਿੰਨੇ ਵੀ ਭਰਾ ਆਪਣੇ ਚੈਨਲ ਨੂੰ ਪਿਆਰ ਕਰਦੇ ਨੇ, ਵੀਡੀਓ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਤੁਹਾਡਾ ਹੌਸਲਾ ਹੀ ਆਪਣਾ ਮੋਟੀਵੇਸ਼ਨ ਆ।
ਸਾਹਮਣੇ ਬਈ ਬੱਚਾ ਤੁਰਿਆ ਆਉਂਦਾ, ਬਹੁਤ ਗਰਮ ਆ, ਸਤਾਰ ਘੋੜੇ ਦਾ, ਆਜ਼ਾਦ ਨਾਂ। ਆਪਾਂ ਪਿੰਡ ਪੁੱਛਦੇ ਆ ਬਾਈਆਂ ਨੂੰ। ਬਾਈ, ਪਿੰਡ ਕਿਹੜਾ ਆਪਣਾ? ਕੁਤਬਾ। ਕਿੰਨੇ ਟਾਈਮ ਦਾ ਹੋ ਗਿਆ? ਠੀਕ ਆ ਜੀ। ਲਾਗੇ ਛੱਡਣਾ। ਕਿੰਨੀ ਫੀਸ ਆ? 11,000। ਨੰਬਰ ਦੱਸ ਦਿਓ।
ਆਪਣਾ ਹੈਗਾ ਵੀਰੇ 9501873502।
ਪਿੰਡ ਦਾ?
ਪਿੰਡ ਕੁਤਬਾ ਵੀਰੇ।
ਫੀਸ ਕਿੰਨੀ ਆ? 11,000। 11,000 ਫੀਸ ਆ ਬਾਈ, ਸਤਾਰ ਦਾ ਵਾ। ਮੀਂਹ ਆ ਗਿਆ, ਮੀਂਹ ਕੰਮ ਖਰਾਬ ਕਰੀ ਜਾਂਦਾ। ਵਾਹ ਜੀ ਵਾਹ। ਮੀਂਹ ਹੋਈ ਵਾਲਾ ਆ ਗਿਆ। ਆ ਜਾ ਓਏ, ਆ ਜਾ। ਗਲਤ ਹੋ ਗਿਆ। ਸੁਣਾ ਯਾਰ, ਇੰਨਾ ਵਧੀਆ ਗਾਉਣਾ, ਸੁਣਾ। ਨਾ ਕੋਈ ਨਾ, ਸੁਣਾ ਦੇ।
ਓ ਛੁੱਟਿਆ ਤੀਰ ਕਮਾਨ ਚੋਂ, ਨਿਕਲੀ ਗੱਲ ਜ਼ਬਾਨ ਚੋਂ, ਬਾਵਸ਼ ਨਾ ਆਵੇ। ਹੋ ਕਦੇ ਬੰਦੇ ਦੀ ਮਾਣ ਕਾ ਆਦਤ ਨਾ ਜਾਵੇ, ਹੋ ਕਦੇ ਬੰਦੇ ਦੀ ਮਾਣ ਕਾ ਆਦਤ ਨਾ ਜਾਵੇ, ਹੋ ਕਦੇ ਨੇ ਗੱਪੀ ਗਾਲੜੀ ਚੁੱਪ ਕਰਕੇ ਬਹਿੰਦੇ। ਹੋ ਕਦੇ ਨੇ ਗੱਪੀ ਗਾਲੜੀ ਚੁੱਪ ਕਰਕੇ ਬਹਿੰਦੇ। ਹੋ ਚੁਗਲਬਾਜ਼ ਗੱਲ ਕਹਿ ਜਾਂਦੇ, ਗੱਲ ਕਹਿੰਦੇ ਆ ਕਹਿੰਦੇ। ਹੋ ਝੂਠਾ ਬੰਦਾ ਝੂਠ ਦੀ ਖੱਟੀ ਖਾਵੇ।
ਤੇਰਾ ਬਾਈ।
ਹੋ ਕਦੇ ਬੰਦੇ ਦੀ ਮਾਣ ਕਾ ਆਦਤ ਨਾ ਜਾਵੇ। ਹੋ ਕਦੇ ਬੰਦੇ ਦੀ ਮਾਣ ਕਾ ਆਦਤ ਨਾ ਜਾਵੇ।
ਆਵੇ ਤੇਰੀ ਵੀਡੀਓ ਬਣਾਤੀ ਆ।
ਹੋ ਤੀਵੀਂ ਜੇ ਧਾਰ ਦਵੇ ਸੰਗਾਂ ਤੇ ਸ਼ਰਮਾ। ਹੋ ਤੀਵੀਂ ਜੇ ਧਾਰ ਦਵੇ ਸੰਗਾਂ ਤੇ ਸ਼ਰਮਾ। ਹੋ ਤਿੰਨੇ ਵੇ ਬਠੇਰੀਆਂ ਸਹਿ ਦੀਆਂ ਟੰਗਾਂ ਸਾਧ ਲਵਾਇਆ।
ਆ ਇਧਰ ਆ।
ਕੈਪਟਨ। ਸਟਾਲੀਅਨ ਜੋਧਾ, ਪਿੰਡ ਘੋਲੀਆ ਕਲਾਂ, ਸਮੁੰਦਰ ਘੋੜੇ ਦਾ ਪੁੱਤ ਆ ਜੀ। ਕਿੰਨੀ ਫੀਸ ਰੱਖੀ ਆ ਵੀਰੇ? 31,000। ਠੀਕ ਆ ਬਾਈ, 31,000 ਫੀਸ ਆ। ਆ ਮਿੱਤਰੋ, ਬੱਚਾ ਬਾਦਲ ਵਾਲੇ ਘੋੜੇ ਰਾਜ ਹੰਸ ਦਾ ਵਾ, 23 ਮਹੀਨਿਆਂ ਦਾ। ਬਾਈ ਜਗਰਾਉਂ ਮੰਡੀ ਤੇ ਲੈ ਕੇ ਆਇਆ, ਸੇਲ ਆ। ਵੀਰੇ, ਡਿਮਾਂਡ ਕੀ ਕਰਦੇ ਆ ਆਪਾਂ ਇਹਦੀ? 3.5। ਠੀਕ ਆ ਜੀ, 3.5 ਲੱਖ ਰੁਪਇਆ। ਦੇਖ ਲਓ ਜੀ, ਬੱਚਾ ਹੀ ਆ ਹਜੇ। ਕਰ ਸਕਦੇ ਹੋ ਬਾਈ ਮੰਡੀ ਤੇ ਆ ਕੇ ਬਾਈ ਹੁਣਾਂ ਨਾਲ ਗੱਲ। ਬਾਕੀ ਆਪਾਂ ਨੰਬਰ ਵੀ ਪੁੱਛ ਕੇ ਪਾ ਦਾਂਗੇ। ਉੱਧਰ ਚਲਿਆ ਗਿਆ ਬਾਈ ਹੁਣ ਤਾਂ। ਆ ਜਾ।